ਸਾਨੂੰ ਕਿਵੇਂ ਪਤਾ ਲੱਗੇ ਵੀ ਜਿਹੜਾ ਸਾਡਾ ਇੱਥੇ ਦਰਦ ਹੋ ਰਿਹਾ ਹੈ, ਇਹ ਹਾਰਟ ਕਰਕੇ ਹੋ ਰਿਹਾ, ਹਾਰਟ ਦੀ ਬਲੋਕਿੰਗ ਕਰਕੇ ਹੋ ਰਿਹਾ ਹੈ ਜਾਂ ਗੈਸ ਤੇਜ਼ਾਬ ਕਰਕੇ ਹੋ ਰਿਹਾ? ਸਾਨੂੰ ਕਿਵੇਂ ਪਤਾ ਲੱਗੇ ਜੀ?
ਅਸੀਂ ਉਹ ਮਰੀਜ਼ ਨੂੰ ਦੱਸ ਦਿਆਂਗੇ ਆਈ ਨੂੰ ਜੀ। ਜਦੋਂ ਤੁਹਾਡਾ ਮਰੀਜ਼ ਗੱਲ ਕਰੂਗਾ, ਨਬਜ ਦੇਖਾਂਗੇ, ਸਾਰਾ ਦੱਸ ਦਿਆਂਗੇ ਵੀ ਕਿਸ ਚੀਜ਼ ਦਾ ਵਾ।
ਨਬਜ਼ ਫੜ ਕੇ?
ਹਾਂ, ਨਬਜ ਫੜ ਕੇ ਪਤਾ।
ਮੈਂ ਤਾਂ ਇੱਥੇ ਦੇਖ ਰਿਹਾ ਸੀ, ਜਿਹੜੀ ਇੱਕ ਦਿਨ ਤੁਹਾਡੇ ਕੋਲ ਬੈਠੇ ਸੀ, ਜਦੋਂ ਤੁਸੀਂ ਉਹ ਲੇਡੀਜ਼ ਨੂੰ ਦੇਖ ਕੇ ਦੱਸਤਾ ਵੀ ਤੈਨੂੰ ਆਹ ਪ੍ਰੋਬਲਮ ਹੈ, ਹਜੇ ਤਾਂ ਨਬਜ਼ ਵੀ ਦਿਖਾਈ ਨਹੀਂ ਸੀ ਜੀ ਉਹਨੇ।
ਉਹ ਫੇਸ ਵੇਖ ਕੇ, ਅੱਖਾਂ ਵੇਖ ਕੇ ਦੱਸ ਦਿੰਦੇ ਹਾਂ ਜੀ।
ਅੱਖਾਂ ਵਿੱਚ ਕੇ?
ਹਾਂ, ਅੱਖਾਂ ਵੇਖ ਕੇ ਵੀ ਦੱਸ ਦਿੰਦੇ ਆ।
ਕਿਹੜੀ ਕਿਹੜੀ ਬਿਮਾਰੀਆਂ ਦਾ ਅੱਖਾਂ ਦੇਖ ਕੇ ਪਤਾ ਲੱਗ ਜਾਂਦਾ?
ਤਕਰੀਬਨ ਜੀ ਪੇਟ ਦੀਆਂ ਸਾਰੀਆਂ ਬਿਮਾਰੀਆਂ ਦਾ ਪਤਾ ਲੱਗ ਜਾਂਦਾ, ਜਿਵੇਂ ਬੱਚੇ ਦੀਆਂ ਰਸੌਲੀਆਂ ਹੁੰਦੀਆਂ ਵਾ।
ਠੀਕ ਹੈ।
ਕੋਈ ਵੀ ਪੇਟ ਦੀ ਬਿਮਾਰੀ ਦਾ ਅੱਖਾਂ ਤੋਂ ਪਤਾ ਲੱਗ ਜਾਂਦਾ ਵਾ।
ਇਹਦੇ ਵਿੱਚ ਇਸ ਤਰ੍ਹਾਂ ਦਾ ਕਿਹੜੀਆਂ ਚੀਜ਼ਾਂ ਤੁਸੀਂ ਪਾਈਆਂ ਹੋਈਆਂ ਨੇ, ਇਸ ਤਰ੍ਹਾਂ ਦੀਆਂ ਕਿਹੜੀਆਂ ਚੀਜ਼ਾਂ ਤੁਸੀਂ ਮਹੀਨਾ ਡੇਢ ਮਹੀਨਾ ਇਹਦੇ ਤੇ ਰੱਖਦੇ ਹੋ ਕਿ ਬਈ ਗੱਲ ਬਣ ਜਾਂਦੀ ਹੈ?
ਇਹ ਜੜੀ ਬੂਟੀਆਂ ਜੀ 42 ਤਰ੍ਹਾਂ ਦੀਆਂ ਹੁੰਦੀਆਂ, ਵਿੱਚ ਤੁੰਮੇ ਵੀ ਪੈਂਦੇ ਆ।
42 43 ਤਰ੍ਹਾਂ ਦੀ ਜੜੀ ਬੂਟੀਆਂ ਜੀ?
42 ਤਰ੍ਹਾਂ ਦੇ ਜੜੀ ਬੂਟੀਆਂ ਚ ਵਿੱਚ ਹੁੰਦੀਆਂ ਜੀ। ਹੋਰ ਵਿੱਚ ਦੇ ਜੜੀ ਬੂਟੀ ਦੇ ਕਾਫੀ ਰਸ ਪੈਂਦੇ ਆ। ਰਸ ਪਾ ਕੇ ਉਹਨਾਂ ਵਿੱਚ ਪਾਈ ਰੱਖਦੇ ਜੀ 2-3 ਮਹੀਨੇ।
ਕਿੰਨੇ ਜੀ?
2-3 ਮਹੀਨੇ ਰੱਖਣਾ ਪੈਂਦਾ ਜੀ ਇਹਨੂੰ।
2-3 ਮਹੀਨੇ?
ਹਾਂ, 2-3 ਮਹੀਨੇ ਰੱਖਣਾ ਪੈਂਦਾ ਤੇ ਮੁੜ ਕੇ ਦੀ ਗਾਂ ਫਿਰ ਮੈਡੀਸਨ ਤਿਆਰ ਇਹਦੀ ਹੁੰਦੀ ਹੈ ਜੀ।